ਅਗਲਾ ਟਰੈਕਟਰ ਆਪਣੇ ਕੋਲ ਨਿਊ ਹਾਲੈਂਡ ਪਚਵੰਜਾ ਸੌ, ਮਾਡਲ ਦੋ ਹਜ਼ਾਰ ਬਾਰਾਂ। ਟਰੈਕਟਰ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਟਰੈਕਟਰ ਬਿਲਕੁਲ ਸਾਫ਼ ਆ, ਪੂਰੀ ਚੰਗੀ ਕੰਡੀਸ਼ਨ ਦਾ ਟਰੈਕਟਰ ਆ। ਜਦੋਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਸੱਠ ਤੋਂ ਸੱਤਰ ਪੈਸੇ ਟਰੈਕਟਰ ਦੇ ਟਾਇਰ ਪਏ ਆ। Power steering, double clutch, three speed ਆ, ਪੂਰਾ ਚੰਗਾ ਟਰੈਕਟਰ ਆ ਜੀ। ਡਿਮਾਂਡ ਦੀ ਗੱਲ ਕਰੀਏ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਹੈਗੀ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਮਾਡਲ ਦੋ ਹਜ਼ਾਰ ਬਾਰਾਂ, ਪੰਜਾਹ ਨੰਬਰ ਆ। ਟਰੈਕਟਰ ਤੁਸੀਂ ਦੇਖਣਾ, ਟਰੈਕਟਰ ਬਿਲਕੁਲ ਸਾਫ਼ ਆ, ਨਿਊ ਹਾਲੈਂਡ ਪਚਵੰਜਾ ਸੌ। ਇਹ ਤੋਂ ਬਾਅਦ ਜੌਂਡੀਅਰ ਲੈ ਕੇ ਆਏ ਪੰਜਾਹ ਪਚਵੰਜਾ ਈ, ਮਾਡਲ ਦੋ ਹਜ਼ਾਰ ਚੌਦਾਂ। ਟਰੈਕਟਰ ਕੰਡੀਸ਼ਨ ਬਿਲਕੁਲ ਸਾਫ਼ ਆ, ਪੂਰਾ ਚੰਗਾ ਓਰੀਜਨਲ ਟਰੈਕਟਰ ਆ ਸਾਰਾ। ਬਾਕੀ ਟਰੈਕਟਰ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਪੰਜਾਬ ਨੰਬਰ ਟਰੈਕਟਰ ਹੈ। ਜੇ ਆਪਾਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਪੰਜਾਹ ਤੋਂ ਸੱਠ ਕੁ ਟਰੈਕਟਰ ਦੇ ਟਾਇਰ ਪਏ ਆ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਉੱਪਰਲੇ ਬਟਨਾਂ ਵਾਲਾ ਟਰੈਕਟਰ ਆ, ਡਬਲ ਪੰਪ ਆ। ਪੰਜਾਹ ਪਚਵੰਜਾ ਈ, ਮਾਡਲ ਦੋ ਹਜ਼ਾਰ ਚੌਦਾਂ, ਪੰਜ ਲੱਖ ਤੇ ਪੰਜਾਹ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ, ਮੌਕੇ ਤੇ ਮਾਣ ਤਾਨ ਹੋ ਜਾਊਗਾ ਬਾਈ। ਜੇਕਰ ਟਰੈਕਟਰ ਖਰੀਦਣਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਲਿਓ। ਇਹ ਤੋਂ ਬਾਅਦ ਆ ਗਈ ਜੌਂਡੀਅਰ ਬਵੰਜਾ ਦਸ, ਮਾਡਲ ਦੋ ਹਜ਼ਾਰ ਅਠਾਰਾਂ, ਪੰਜਾਬ ਨੰਬਰ। ਟਰੈਕਟਰ ਕੰਡੀਸ਼ਨ ਬਿਲਕੁਲ ਸਾਫ਼ ਆ, ਪੂਰਾ ਚੰਗਾ ਟਰੈਕਟਰ ਆ, ਪ੍ਰੋ ਗੇਅਰ ਵਾਲਾ ਜੀ, ਫੋਰ ਸਪੀਡ। ਤੇ ਜੇ ਆਪਾਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਅੱਸੀ ਤੋਂ ਨੱਬੇ ਪੈਸੇ ਟਰੈਕਟਰ ਦੇ ਟਾਇਰ ਪਏ ਆ। ਪੰਜਾਬ ਨੰਬਰ ਆ, ਪੀਬੀ ਇਕੱਤੀ, ਡਿਮਾਂਡ ਆ ਛੇ ਲੱਖ ਤੇ ਪੱਚੀ ਹਜ਼ਾਰ ਰੁਪਇਆ। ਇਸ ਤੋਂ ਬਾਅਦ ਆ ਗਈ ਅਰਜਨ ਪੰਜ ਸੌ ਪਚਵੰਜਾ, ਮਾਡਲ ਦੋ ਹਜ਼ਾਰ ਬਾਈ। ਟਰੈਕਟਰ ਕੰਡੀਸ਼ਨ ਤੁਸੀਂ ਚੈੱਕ ਕਰ ਲਓ, ਟਰੈਕਟਰ ਜਮਾ ਨਵਾਂ ਨਕੋਰ, ਪੂਰਾ ਸਾਫ ਸੁਥਰਾ। ਟਰੈਕਟਰ ਦੇ ਟਾਇਰ ਪਏ ਅੱਸੀ ਨੱਬੇ ਤੋਂ ਪਚਾਨਵੇਂ ਪੈਸੇ, ਨੱਬੇ ਤੋਂ ਪਚਾਨਵੇਂ ਪੈਸੇ ਟਰੈਕਟਰ ਦੇ ਟਾਇਰ ਪਏ ਆ। ਛੇ ਲੱਖ ਤੇ ਤੀਹ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ, ਪੰਜਾਬ ਨੰਬਰ ਆ। ਮੌਕੇ ਤੇ ਮਾਣ ਤਾਨ ਹੋ ਜਾਊਗਾ। ਜੇ ਕਿਸੇ ਨੇ ਟਰੈਕਟਰ ਖਰੀਦਣਾ ਹੋਵੇ, ਆਪਣੇ ਨਾਲ ਸੰਪਰਕ ਕਰ ਲਿਓ। ਇਸ ਤੋਂ ਬਾਅਦ ਆ ਜੀ ਆਪਣੇ ਕੋਲ ਚਾਰ ਸੌ ਸੋਲਾਂ, ਉੱਨੀ ਸੌ ਪਚਾਨਵੇਂ ਮਾਡਲ। ਟਰੈਕਟਰ ਸਾਫ ਆ, ਚੰਗੀ ਕੰਡੀਸ਼ਨ ਦਾ। ਇੱਕ ਲੱਖ ਪਚੱਤਰ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ, ਪੰਜਾਬ ਨੰਬਰ ਆ। ਚਾਲੀ ਤੋਂ ਪੰਜਾਹ ਕੁ ਪੈਸੇ ਟਰੈਕਟਰ ਦੇ ਟਾਇਰ ਪਏ ਆ। ਬਾਕੀ ਵੀ ਮੌਕੇ ਤੇ ਮਾਣ ਤਾਨ ਹੋ ਜਾਊਗਾ ਇੱਕ ਲੱਖ ਪਚੱਤਰ ਹਜ਼ਾਰ ਚੋਂ। ਇਸ ਤੋਂ ਬਾਅਦ ਆ ਜੀ ਜੌਂਡੀਅਰ ਤਰਵੰਜਾ ਦਸ, ਮਾਡਲ ਦੋ ਹਜ਼ਾਰ ਸੱਤ। ਟਰੈਕਟਰ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਟਰੈਕਟਰ ਸਾਫ ਹੈਗਾ, ਓਰੀਜਨਲ ਟਰੈਕਟਰ ਆ, ਪਾਵਰ ਸਟੀਅਰਿੰਗ ਆ। ਤਿੰਨ ਲੱਖ ਤੇ ਅੱਸੀ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਪੈਂਤੀ ਤੋਂ ਚਾਲੀ ਕੁ ਪੈਸੇ ਟਰੈਕਟਰ ਦੇ ਟਾਇਰ ਪਏ ਆ। ਬਾਕੀ ਟਰੈਕਟਰ ਸਾਰਾ ਸਾਫ ਓਰੀਜਨਲ ਟਰੈਕਟਰ ਆ।
ਇਹ ਤੋਂ ਬਾਅਦ ਉਨਾਹਠ ਗਿਆਰਾਂ ਪਾਵਰ ਸਟੀਅਰਿੰਗ, ਉੱਨੀ ਸੌ ਸਤਾਨਵੇਂ ਮਾਡਲ, ਪੈਂਹਠ ਬਾਈ ਹੋਇਆਗਾ, ਪੈਂਹਠ ਬਾਈ ਹੋਇਆਗਾ। ਬਾਕੀ ਤੁਸੀਂ ਟਰੈਕਟਰ ਹੀ ਨਹੀਂ ਤੁਸੀਂ ਚੈੱਕ ਕਰ ਸਕਦੇ ਹੋ। ਸੱਤਰ ਤੋਂ ਅੱਸੀ ਪੈਸੇ ਟਰੈਕਟਰ ਦੇ ਟਾਇਰ ਪਏ ਆ। ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ ਬਾਈ। ਪਾਵਰ ਸਟੀਅਰਿੰਗ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਪੰਜਾਬ ਨੰਬਰ ਆ। ਟਰੈਕਟਰ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਟਰੈਕਟਰ ਕੰਡੀਸ਼ਨ ਬਿਲਕੁਲ ਸਾਫ਼ ਹੈਗੀ। ਇਸ ਤੋਂ ਬਾਅਦ ਆ ਗਈ ਆਪਣੇ ਕੋਲ ਪੈਂਹਠ E P I, model ਦੋ ਹਜ਼ਾਰ ਨੌਂ, ਪੰਜਾਬ ਨੰਬਰ, ਡਬਲ ਕਲੱਚ। ਟਰੈਕਟਰ ਕੰਡੀਸ਼ਨ ਤੁਸੀਂ ਚੈੱਕ ਕਰੋ, ਟਰੈਕਟਰ ਬਿਲਕੁਲ ਸਾਫ਼ ਹੈਗਾ। ਸੱਤਰ ਤੋਂ ਅੱਸੀ ਪੈਸੇ ਟਰੈਕਟਰ ਦੇ ਟਾਇਰ ਪਏ ਆ, ਤੇਲ ਬ੍ਰੇਕਾਂ ਨੇ। ਬਾਕੀ ਟਰੈਕਟਰ ਕੰਡੀਸ਼ਨ ਸਾਫ਼ ਪਈ ਹੈਗੀ। ਡਿਮਾਂਡ ਹੈ ਜਿਹੜੀ ਤਿੰਨ ਲੱਖ ਤੇ ਪੈਂਤੀ ਹਜ਼ਾਰ ਰੁਪਿਆ। ਤਿੰਨ ਲੱਖ ਪੈਂਤੀ ਹਜ਼ਾਰ ਡਿਮਾਂਡ ਚੋਂ ਵੀ ਮਾਣ ਤਾਨ ਹੋ ਜਾਊਗਾ। ਟਰੈਕਟਰ ਕੰਡੀਸ਼ਨ ਤੁਸੀਂ ਚੈੱਕ ਕਰੋ, ਟਰੈਕਟਰ ਬਿਲਕੁਲ ਸਾਫ਼ ਹੈਗਾ। ਮਾਡਲ ਦੋ ਹਜ਼ਾਰ ਨੌਂ, ਪੰਜਾਬ ਨੰਬਰ। ਇਸ ਤੋਂ ਬਾਅਦ ਆ ਗਈ ਨਿਊ ਹਾਲੈਂਡ ਪਚੱਤਰ ਸੌ ਫੋਰ ਬਾਈ ਫੋਰ, ਮਾਡਲ ਦੋ ਹਜ਼ਾਰ ਤੇਰਾਂ। ਟਰੈਕਟਰ ਦੇ ਜੇ ਆਪਾਂ ਟਾਇਰਾਂ ਦੀ ਗੱਲ ਕਰੀਏ ਨਾ, ਪਚਾਨਵੇਂ ਪੈਸੇ ਟਰੈਕਟਰ ਦੇ ਟਾਇਰ ਪਏ ਆ। ਬਾਕੀ ਟਰੈਕਟਰ ਬਿਲਕੁਲ ਸਾਫ਼ ਹੈਗਾ, ਪੂਰਾ ਚੰਗਾ ਓਰੀਜਨਲ ਟਰੈਕਟਰ ਆ ਸਾਰਾ। ਡਿਮਾਂਡ ਦੀ ਗੱਲ ਕਰੀਏ ਦਸ ਲੱਖ ਤੇ ਨੱਬੇ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ ਗਈ। ਦਸ ਲੱਖ ਨੱਬੇ ਹਜ਼ਾਰ ਟਰੈਕਟਰ ਦੀ ਡਿਮਾਂਡ 'ਚ ਵੀਰਾ ਪੂਰਾ ਫੁੱਲ ਮਾਣ ਤਾਨ ਹੋ ਜਾਵੇ। ਜੇ ਕਿਸੇ ਨੂੰ ਟਰੈਕਟਰ ਖਰੀਦਣਾ ਹੋਵੇ ਤੇ ਆਪਣੇ ਨਾਲ ਤੁਸੀਂ ਸੰਪਰਕ ਕਰ ਲਿਓ। ਇਦੋਂ ਟਰੈਕਟਰ ਹੈ ਫਾਰਮ ਟਰੈਕ ਸੱਠ, ਮਾਡਲ ਦੋ ਹਜ਼ਾਰ ਛੇ। ਟਰੈਕਟਰ ਕੰਡੀਸ਼ਨ ਤੁਸੀਂ ਚੈੱਕ ਕਰੋ, ਟਰੈਕਟਰ ਕੰਡੀਸ਼ਨ ਬਿਲਕੁਲ ਸਾਫ਼ ਆ, ਡਬਲ ਕਲੱਚ ਆ। ਪੰਜਾਬ ਨੰਬਰ ਟਰੈਕਟਰ ਹੈ। ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਦੋ ਲੱਖ ਪਚਾਨਵੇਂ ਹਜ਼ਾਰ ਚ ਬਈ ਪੂਰਾ ਫੁੱਲ ਮਾਣ ਤਾਨ ਹੋ ਜਾਊਗਾ। ਟਰੈਕਟਰ ਦੇ ਟਾਇਰ ਪਏ ਆ ਪੰਜਾਹ ਤੋਂ ਸੱਠ ਪੈਸੇ, ਪੰਜਾਹ ਤੋਂ ਪੰਜਾਹ ਤੋਂ ਸੱਠ ਪੈਸੇ ਬਈ ਟਰੈਕਟਰ ਦੇ ਟਾਇਰ ਪਏ ਆ। ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ, ਉਹ ਚ ਮਾਣ ਤਾਨ ਹੋ ਜੂ। ਦੋ ਹਜ਼ਾਰ ਛੇ ਮਾਡਲ ਆ, ਫਾਰਮ ਟਰੈਕ ਸੱਠ। ਇਸ ਤੋਂ ਬਾਅਦ ਹੈ ਉਹਨੂੰ ਮੈਸੀ ਦੋ ਸੌ ਇਕਤਾਲੀ ਡਬਲ ਕਲੱਚ। ਟਰੈਕਟਰ ਨਹੀਂ ਤੁਸੀਂ ਚੈੱਕ ਕਰ ਲਓ, ਟਰੈਕਟਰ ਬਿਲਕੁਲ ਸਾਫ਼ ਆ। ਮਾਡਲ ਦੋ ਹਜ਼ਾਰ ਸੱਤ ਆ, ਪੰਜਾਬ ਨੰਬਰ ਆ। ਜਿਵੇਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਮਗਰਲੇ ਟਾਇਰ ਹੈਗੇ ਜੀ ਅੱਸੀ ਤੋਂ ਨੱਬੇ ਪੈਸੇ, ਪੂਰੇ ਚੰਗੇ ਟਾਇਰ ਹੈਗੇ, ਐਮ ਆਰ ਐਫ ਕੰਪਨੀ ਦੇ ਆ। ਮੂਹਰਲੇ ਟਾਇਰ ਹੈਗੇ ਗੁੱਡੀਅਰ ਕੰਪਨੀ ਦੇ, ਪੰਜਾਹ ਤੋਂ ਸੱਠ ਪੈਸੇ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈਗਾ, ਸਾਰਾ ਟਰੈਕਟਰ ਓਰੀਜਨਲ ਆ। ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਏ ਵੀ ਟਰੈਕਟਰ ਦੀ ਡਿਮਾਂਡ ਆ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਇਸ ਤੋਂ ਬਾਅਦ ਆ ਗਈ ਆਪਣੇ ਕੋਲ ਫਾਰਮ ਟਰੈਕ ਸੱਠ, ਜ਼ਿਮੀਂਦਾਰਾ ਟਰੈਕਟਰ, ਮਾਡਲ ਦੋ ਹਜ਼ਾਰ ਬਾਰਾਂ। ਟਰੈਕਟਰ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਡਬਲ ਪੰਪ ਆ। ਬਾਕੀ ਟਰੈਕਟਰ ਸਾਰਾ ਓਰੀਜਨਲ, ਪੂਰਾ ਚੰਗਾ ਟਰੈਕਟਰ ਆ ਜੀ, ਡਬਲ ਡਿਸਟ੍ਰੀਬਿਊਟਰ ਆ।
ਟਰੈਕਟਰ ਦੀ ਤੁਸੀਂ ਦੇਖ ਲਓ, ਟਰੈਕਟਰ ਬਿਲਕੁਲ ਸਾਫ਼ ਆ। ਪੰਜਾਬ ਨੰਬਰ ਟਰੈਕਟਰ ਆ, ਪਾਵਰ ਸਟੀਅਰਿੰਗ। ਜੋ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਸੱਤਰ ਤੋਂ ਅੱਸੀ ਪੈਸੇ ਟਰੈਕਟਰ ਦੇ ਟਾਇਰ ਪਏ ਆ। ਡਿਮਾਂਡ ਆ ਜਿਹੜੀ ਚਾਰ ਲੱਖ ਤੇ ਦਸ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਸੁਪਰ ਮੈਕਸ ਟਰੈਕਟਰ ਹੈ। ਜਿਵੇਂ ਟਰੈਕਟਰ ਖਰੀਦਣਾ ਹੋਵੇ, ਪੂਰਾ ਫੁੱਲ ਮਾਣ ਤਾਣ ਹੋ ਜੂ ਚਾਰ ਲੱਖ ਦਸ ਹਜ਼ਾਰ ਚ। ਟਰੈਕਟਰ ਨਹੀਂ ਦੇਖ ਲਓ, ਟਰੈਕਟਰ ਬਿਲਕੁਲ ਸਾਫ਼, ਓਰੀਜਨਲ ਟਰੈਕਟਰ ਆ ਸਾਰਾ। ਇਦੋਂ ਬਾਅਦ ਆ ਗਿਆ ਸਪੈਸ਼ਲ ਐਡੀਸ਼ਨ ਨਿਊ ਹਾਲੈਂਡ ਛੱਤੀ ਤੀਹ, ਟਰਬੋ ਲੱਗਿਆ ਜੀ ਇਹ ਚ, ਟਰਬੋ ਵਾਲਾ ਟਰੈਕਟਰ ਆ ਇਹ। ਮਾਡਲ ਦੋ ਹਜ਼ਾਰ ਪੰਦਰਾਂ, ਮਾਡਲ ਦੋ ਹਜ਼ਾਰ ਪੰਦਰਾਂ। ਟਰੈਕਟਰ ਕੰਡੀਸ਼ਨ ਬਿਲਕੁਲ ਸਾਫ਼ ਆ, ਪੂਰੀ ਚੰਗੀ ਕੰਡੀਸ਼ਨ ਦਾ ਟਰੈਕਟਰ ਆ। ਸਾਰਾ ਟਰੈਕਟਰ ਓਰੀਜਨਲ ਆ। ਸੱਤਰ ਤੋਂ ਅੱਸੀ ਪੈਸੇ ਟਰੈਕਟਰ ਦੇ ਟਾਇਰ ਪਏ ਆ। ਬਾਕੀ ਟਰੈਕਟਰ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਟਰੈਕਟਰ ਬਿਲਕੁਲ ਸਾਫ਼ ਆ। Double distributor, double clutch, double pump. Demand ਆ ਜਿਹੜੀ ਪੰਜ ਲੱਖ ਤੇ ਨੱਬੇ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ ਬਾਈ। ਦੋ ਹਜ਼ਾਰ ਪੰਦਰਾਂ ਮਾਡਲ, ਪੰਜਾਬ ਨੰਬਰ ਆ। ਇਦੋਂ ਬਾਅਦ ਆ ਗਈ ਜੌਂਡੀਅਰ ਤਰਵੰਜਾ ਦਸ ਪ੍ਰੋ ਗੇਅਰ, ਮਾਡਲ ਦੋ ਹਜ਼ਾਰ ਇੱਕੀ। ਜੇ ਆਪਾਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਅੱਸੀ ਤੋਂ ਨੱਬੇ ਪੈਸੇ ਟਰੈਕਟਰ ਦੇ ਟਾਇਰ ਪਏ ਆ ਚਾਰੋਂ। ਮੂਹਰੇ ਟਾਇਰ ਗੁੱਡੀਅਰ ਕੰਪਨੀ ਦੇ, ਮਗਰੇ ਟਾਇਰ ਵੀ ਗੁੱਡੀਅਰ ਕੰਪਨੀ ਦੇ ਆ। ਪੰਜਾਬ ਨੰਬਰ ਆ। ਟਰੈਕਟਰ ਹੀ ਨਹੀਂ ਤੁਸੀਂ ਚੈੱਕ ਕਰ ਲਓ, ਟਰੈਕਟਰ ਬਿਲਕੁਲ ਸਾਫ਼ ਆ, ਪੂਰੀ ਚੰਗੀ ਕੰਡੀਸ਼ਨ ਦਾ ਟਰੈਕਟਰ ਆ ਜੀ। ਅੱਠ ਲੱਖ ਤੇ ਪੈਂਹਠ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਮੌਕੇ ਤੇ ਪੂਰਾ ਫੁੱਲ ਮਾਣ ਤਾਣ ਹੋ ਜੀ। ਜੇ ਕਿਸੇ ਵੀ ਭਾਈ ਟਰੈਕਟਰ ਖਰੀਦਣਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਲੇ। ਇਸ ਤੋਂ ਬਾਅਦ ਆ ਗਈ ਸੋਨਾਲੀਕਾ ਸੱਤ ਸੌ ਪੰਜਾਹ, ਦੋ ਹਜ਼ਾਰ ਅੱਠ model, side gear, double clutch, simple steering. Tractor ਦੀ ਨਹੀਂ ਤੁਸੀਂ ਚੈੱਕ ਕਰ ਸਕਦੇ ਹੋ, ਟਰੈਕਟਰ ਬਿਲਕੁਲ ਸਾਫ਼ ਆ, ਚੰਗੀ ਕੰਡੀਸ਼ਨ ਦਾ। ਪੰਜਾਹ ਤੋਂ ਸੱਠ ਪੈਸੇ ਟਰੈਕਟਰ ਦੇ ਟਾਇਰ ਪਏ ਆ। ਤਿੰਨ ਲੱਖ ਤੇ ਤੀਹ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਓਰੀਜਨਲ ਟਰੈਕਟਰ ਆ ਸਾਰਾ। ਤਿੰਨ ਲੱਖ ਤੀਹ ਹਜ਼ਾਰ ਚ ਮਾਣ ਤਾਣ ਹੋ ਜਾਊਗਾ। ਜੇ ਕਿਸੇ ਵੀਰ ਭਾਈ ਨੇ ਟਰੈਕਟਰ ਖਰੀਦਣਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਲਿਓ। ਇਸ ਤੋਂ ਬਾਅਦ ਆ ਗਈ ਅਰਜਨ ਛੇ ਸੌ ਪੰਜ, ਮਾਡਲ ਦੋ ਹਜ਼ਾਰ ਛੇ। ਟਰੈਕਟਰ ਕੰਡੀਸ਼ਨ ਤੁਸੀਂ ਚੈੱਕ ਕਰ ਲਓ, ਟਰੈਕਟਰ ਬਿਲਕੁਲ ਸਾਫ਼ ਆ, ਪੂਰੀ ਚੰਗੀ ਕੰਡੀਸ਼ਨ ਦਾ। ਜੇ ਆਪਾਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਪੰਤਾਲੀ ਤੋਂ ਪੰਜਾਹ ਕੁ ਪੈਸੇ ਟਰੈਕਟਰ ਦੇ ਟਾਇਰ ਪਏ ਆ। ਟਰੈਕਟਰ ਕੰਡੀਸ਼ਨ ਬਿਲਕੁਲ ਸਾਫ਼ ਆ, ਚੰਗੀ ਕੰਡੀਸ਼ਨ, ਓਰੀਜਨਲ ਟਰੈਕਟਰ ਆ। ਡਿਮਾਂਡ ਦੀ ਗੱਲ ਕਰੀਏ, ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਪੰਜਾਬ ਨੰਬਰ ਆ। ਜੇ ਕਿਸੇ ਨੇ ਟਰੈਕਟਰ ਖਰੀਦਣਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਲਿਓ। ਦੋ ਲੱਖ ਪਚਾਨਵੇਂ ਹਜ਼ਾਰ ਚ ਪੂਰਾ ਫੁੱਲ ਮਾਣ ਤਾਣ ਹੋ ਜਾਊਗਾ।